ਕਿਹਾ ਜਾ ਰਿਹਾ ਹੈਗਾ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਰਿਸ਼ਤੇਦਾਰ ਦੀ ਜਿਹੜੀ ਇਹ ਦੁਕਾਨ ਹੈਗੀ ਕਿ ਇੱਕ ਚੋਰੀ ਦੀ ਜਿਹੜੀ ਵਾਰਦਾਤ ਹੋਈ ਹੈ। ਚੋਰ ਜਿਹੜਾ ਹੈਗਾ ਇਸੇ ਕੰਧ ਤੋਂ ਜਿਹੜਾ ਹੈਗਾ ਲੰਘ ਕੇ ਅੰਦਰ ਜਾਂਦਾ ਹੈਗਾ ਅੰਦਰ।
बता, चोरी की है ना? की है ना?
ਕਿ ਉਹ ਜਿਹੜਾ ਚੋਰ ਹੈ, ਇਹ ਜਿਹੜੀਆਂ ਟੂਟੀਆਂ ਜਿਹੜੀਆਂ ਹੈਗੀਆਂ, ਇਹ ਕਾਫੀ ਮਹਿੰਗੀਆਂ ਟੂਟੀਆਂ ਹੈਗੀਆਂ ਜਿਹੜੀਆਂ ਉਹ ਚੋਰੀ ਕਰਕੇ ਲੈ ਕੇ ਜਾ ਰਿਹਾ ਸੀਗਾ। ਤੁਹਾਡੇ ਆਫਿਸ ਦੇ ਵਿੱਚ ਵੀ ਇੱਥੇ ਜਿਹੜੀ ਚੋਰੀ ਹੋਈ?
ਚਾਰ ਪੰਜ ਵਾਰੀ, ਚਾਰ ਪੰਜ ਵਾਰੀ ਹੋਈ ਹੈ।
ਹੋਈ ਕੀ?
ਔਰ ਇਹ ਪਹਿਲੇ ਤਾਂ ਅੱਜ ਤੋਂ 2-3 ਮਹੀਨੇ ਪਹਿਲੇ ਆਏ ਹੈ, ਉਹ ਬਾਥਰੂਮ 'ਚ ਘੁਸੇ ਹੈ, ਬਾਥਰੂਮ 'ਚ ਟੂਟੀਆਂ ਵਗੈਰਾ ਲੈ ਕੇ ਚਲੇ ਗਏ। ਅਸੀਂ ਇਗਨੋਰ ਕਰਤਾ ਵੀ ਚਲੋ ਕੋਈ ਲੈ ਗਿਆ ਹੋਣਾ। ਅੱਜ ਚੌਥੀ ਦਫਾ ਸਮਝ ਲਓ ਵੀ ਉਹ ਸ਼ੀਸ਼ਾ ਤੋੜ ਕੇ ਅੰਦਰ ਆਇਆ ਹੈ। ਇਹ ਤਾਂ ਖੁਦ ਸਾਡੀ ਨਸੀਬ ਚੰਗੇ ਸੀ ਵੀ ਸਵੇਰੇ 7, 7:30 ਵਜੇ ਉਹ ਘੁਸਿਆ ਹੈ ਤੇ ਸਾਹਮਣੇ ਗੁਆਂਢੀਆਂ ਨੇ ਵੇਖ ਲਿਆ ਸ਼ੀਸ਼ਾ ਤੋੜ ਕੇ ਅੰਦਰ। ਜਦੋਂ ਠਾਂ ਦੀ ਆਵਾਜ਼ ਆਈ ਹੈ, ਉਹ ਬਾਹਰ ਹੀ ਖੜੋਤੇ ਰਹੇ 1 ਘੰਟਾ।
हैं? हमारा घर है ना। और कब कब आया पहले?
एक बार ही आया हूँ, आज आया हूँ मैं, आज मैंने तोड़ लग रही चिट्टा आज आया हूँ मैं।
और?
ਉਹਨੇ ਇੰਜੈਕਸ਼ਨ ਵੀ ਆਪਦੀ ਜੇਬ ਚੋਂ ਕੱਢ ਕੇ ਦਿਖਾਇਆ ਵੀ ਇਹ ਮੈਂ ਇੰਜੈਕਸ਼ਨ ਲਾਨਾ। ਮੈਂ ਕਿਹਾ, ਬੇਟਾ, ਟੂਟੀ 1000 ਰੁਪਏ ਦੀ ਹੈ, ਤੂੰ ਵੇਚਦਾ ਕਿੰਨੇ ਦੀ ਹੈ? ਕਹਿੰਦਾ 100, 100, 100, 500 ਜੋ ਵੀ ਮਿਲ ਜਾਂਦਾ ਸਾਨੂੰ, ਅਸੀਂ ਟੂਟੀ ਚਿੱਟਾ ਵੇਚ ਖਾਨਾ ਮੈਂ। ਮੈਂ ਕਿਹਾ, ਚਿੱਟਾ ਕਿੱਥੋਂ ਲਿਆਂਦਾ? ਕਹਿੰਦਾ ਆਮ ਮਿਲਦਾ ਹੈ। ਚਿੱਟਾ ਆਮ ਮਿਲਦਾ ਕਹਿੰਦਾ।
ਇਹ ਵੀ ਪਤਾ ਲੱਗਿਆ ਕਿ ਤੁਹਾਡੇ ਰਿਸ਼ਤੇਦਾਰ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਹੈ ਅਰਵਿੰਦ ਕੇਜਰੀਵਾਲ।
ਚਲੋ ਉਹ ਤਾਂ ਭਰਾ ਲੱਗਦਾ ਮੇਰਾ, ਨਸੀਬ ਹੈ, ਮੇਰੇ ਮਾਮਾ ਜੀ ਦਾ ਮੁੰਡਾ ਹੈ।
ਹੈਰਾਨੀ ਹੁੰਦੀ ਹੈ ਜੇਕਰ ਮਤਲਬ ਮੁੱਖ ਮੰਤਰੀ ਦੇ ਜਿਹੜੇ ਬ੍ਰਦਰ ਹੈ ਉਹਨਾਂ ਦੇ ਚੋਰੀ ਹੁੰਦੀ ਹੈ ਤਾਂ ਇੱਥੋਂ ਪਤਾ ਲੱਗਦਾ ਕਿ ਅਮਨ ਕਾਨੂੰਨ ਦੀ ਜਿਹੜੀ ਹੈ ਸਥਿਤੀ ਕੀ ਹੈ।
ਤੇ ਫਿਰ ਉਹਨੂੰ ਫੜਿਆ ਹੋਇਆ ਸੀ। ਅਸੀਂ ਪੁਲਿਸ ਨੂੰ ਫੋਨ ਕੀਤਾ, ਘੰਟੇ ਡੇਢ ਘੰਟੇ ਦੇ ਬਾਅਦ ਪੁਲਿਸ ਆਈ ਹੈ, ਉਹ ਲੈ ਕੇ ਚਲੀ ਗਈ।
ਘੰਟੇ ਡੇਢ ਘੰਟੇ ਬਾਅਦ। ਕਿੰਨੀ ਦੂਰ ਹੈ ਇੱਥੋਂ ਥਾਣਾ?
ਥਾਣਾ ਇੱਥੋਂ ਸਮਝ ਲਓ ਵੀ ਕੋਈ ਕਿਲੋਮੀਟਰ ਹੋਣਾ ਮੁਸ਼ਕਿਲ ਨਾਲ।
ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਕਿਸ ਤਰ੍ਹਾਂ ਦੀ ਹੈਗੀ, ਇਹ ਇੱਕ ਘਟਨਾ ਤੋਂ ਪਤਾ ਲੱਗਦਾ ਹੈਗਾ ਜੋ ਅਬੋਹਰ ਦੇ ਵਿੱਚ ਵਾਪਰੀ ਹੈ। ਕਿਹਾ ਜਾ ਰਿਹਾ ਹੈਗਾ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਰਿਸ਼ਤੇਦਾਰ ਦੀ ਜਿਹੜੀ ਇਹ ਦੁਕਾਨ ਹੈਗੀ ਜਿੱਥੇ ਪ੍ਰਾਪਰਟੀ ਦਾ ਉਹ ਕੰਮ ਕਰਦੇ ਆ। ਸਭ ਤੋਂ ਪਹਿਲਾਂ ਦਿਖਾ ਦਿੰਨੇ ਕਿ ਇੱਕ ਚੋਰੀ ਦੀ ਜਿਹੜੀ ਵਾਰਦਾਤ ਹੋਈ ਹੈ। ਚੋਰ ਜਿਹੜਾ ਹੈਗਾ ਇਸੇ ਕੰਧ ਤੋਂ ਜਿਹੜਾ ਹੈਗਾ ਲੰਘ ਕੇ ਅੰਦਰ ਜਾਂਦਾ ਹੈਗਾ। ਅੰਦਰ ਦੀਆਂ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਕਿਸ ਤਰ੍ਹਾਂ ਦੇ ਨਾਲ ਹੋਇਆ ਹੈਗਾ, ਸ਼ੀਸ਼ਾ ਤੋੜ ਕੇ ਅੰਦਰ ਦਾਖਲ ਹੋਇਆ। ਸਭ ਤੋਂ ਪਹਿਲਾਂ ਦਿਖਾ ਦਿੰਨੇ ਕਿ ਅਬੋਹਰ ਦੀ ਇਹ ਘਟਨਾ ਹੈਗਾ ਜਿੱਥੇ ਚੋਰੀ ਦੀ ਵਾਰਦਾਤ ਹੋਈ ਹੈ ਤੇ ਇੱਕ ਚੋਰ ਜਿਹੜਾ ਹੈਗਾ ਉਹ ਸਭ ਤੋਂ ਪਹਿਲਾਂ ਜਿਹੜਾ ਹੈਗਾ ਕੰਧ ਟੱਪ ਕੇ ਜਿਹੜਾ ਅੰਦਰ ਦਾਖਲ ਹੁੰਦਾ ਹੈ। ਇਹ ਆਫਿਸ ਹੈਗਾ ਮਹਿੰਦਰ ਕੁਮਾਰ ਜਿਹੜੇ ਓਨਰ ਹੈਗੇ, ਜਿਹੜੇ ਅਰਵਿੰਦ ਕੇਜਰੀਵਾਲ ਦੇ ਜਿਹੜੇ ਰਿਸ਼ਤੇਦਾਰ ਹੈਗੇ, ਇਹ ਉਹਨਾਂ ਦਾ ਆਫਿਸ ਹੈਗਾ ਜਿੱਥੇ ਉਹ ਪ੍ਰਾਪਰਟੀ ਦਾ ਕੰਮ ਕਰਦੇ ਹੈਗੇ ਆਫਿਸ ਦੇ ਵਿੱਚ। ਤੇ ਤੁਹਾਨੂੰ ਦਿਖਾ ਦਿੰਦੇ ਕਿ ਇੱਥੇ ਤੁਹਾਨੂੰ ਉਹ ਥਾਂ ਵੀ ਦਿਖਾਣੇ ਹੈਗੇ ਜਿੱਥੇ ਜਿਹੜੇ ਜਦੋਂ ਚੋਰ ਜਿਹੜਾ ਅੰਦਰ ਜਿਹੜਾ ਦਾਖਲ ਹੁੰਦਾ ਹੈ, ਤੁਹਾਨੂੰ ਜਿਹੜੀ ਕੰਧ ਦਿਖਾਈ ਹੈ, ਕੰਧ ਟੱਪ ਕੇ ਜਿਹੜਾ ਚੋਰ ਆਂਦਾ ਹੈਗਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਅੰਦਰ ਜਿਹੜੇ ਲੌਕ ਲੱਗੇ ਹੋਏ ਆ, ਗੇਟ ਹੈ, ਇੱਥੇ ਖਿੜਕੀਆਂ ਜਿਹੜੀਆਂ ਬੰਦ ਸੀਗੀਆਂ, ਲੇਕਿਨ ਜਿਹੜੇ ਆ ਇੱਥੇ ਸ਼ੀਸ਼ੇ ਲੱਗੇ ਹੋਏ ਆ, ਇਸ ਸ਼ੀਸ਼ੇ ਨੂੰ ਉਹ ਤੋੜ ਕੇ ਜਿਹੜਾ ਹੈਗਾ ਆਪਣੀ ਅੰਦਰ ਆਉਣ ਦੀ ਜਿਹੜੀ ਜਗ੍ਹਾ ਬਣਾਉਂਦਾ ਹੈਗਾ। ਕਾਫੀ ਦੱਸਿਆ ਜਾ ਰਿਹਾ ਹੈਗਾ ਕਿ ਉਸ ਨੂੰ ਜਿਹੜਾ ਹੈਗਾ ਨੁਕਸਾਨ ਵੀ ਹੋਇਆ ਹੈ, ਫੱਟੜ ਹੋਇਆ ਹੈ। ਇਹੀ ਜਿਹੜਾ ਕੰਚ ਹੈਗਾ ਜਦੋਂ ਅੰਦਰ ਉਹ ਦਾਖਲ ਹੋਇਆ ਹੈਗਾ ਤੇ ਉਹ ਉਸ ਤੇ ਜਿਹੜਾ ਹੈਗਾ ਵੱਜਦਾ ਹੈਗਾ ਤੇ ਉਹ ਜਿਹੜਾ ਫੱਟੜ ਹੋਇਆ ਹੈਗਾ।
ਤੁਹਾਨੂੰ ਸਭ ਤੋਂ ਪਹਿਲਾਂ ਦਿਖਾ ਦਿੰਦੇ ਹਾਂ, ਮਹਿੰਦਰ ਜੀ ਸਾਡੇ ਨਾਲ ਮੌਜੂਦ ਹੈ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਵਾਂਗੇ, ਦਿਖਾਣੇ ਕਿ ਉਹ ਜਿਹੜਾ ਚੋਰ ਹੈ, ਇਹ ਜਿਹੜੀਆਂ ਟੂਟੀਆਂ ਜਿਹੜੀਆਂ ਹੈਗੀਆਂ, ਇਹ ਕਾਫੀ ਮਹਿੰਗੀਆਂ ਟੂਟੀਆਂ ਹੈਗੀਆਂ ਜਿਹੜੀਆਂ ਉਹ ਚੋਰੀ ਕਰਕੇ ਲੈ ਕੇ ਜਾ ਰਿਹਾ ਸੀਗਾ। ਇੱਥੇ ਹੱਥ ਧੋਣ ਵਾਲਾ ਜਿਹੜਾ ਵਾਸ਼ ਬੇਸਿਨ ਹੈਗਾ, ਉਹ ਵੀ ਜਿਹੜਾ ਹੈ ਉਸ ਵੱਲੋਂ ਤੋੜ ਦਿੱਤਾ ਗਿਆ ਹੈ। ਜਲਦੀਬਾਜ਼ੀ 'ਚ ਜਿਹੜਾ ਹੈਗਾ ਉਸ ਵੱਲੋਂ ਇਹ ਕਾਰਵਾਈ ਜਿਹੜੀ ਅੰਜਾਮ ਦਿੱਤਾ ਗਿਆ ਹੈਗਾ ਕਿ ਵਾਸ਼ ਬੇਸਿਨ ਤੋੜਿਆ ਗਿਆ ਤੇ ਟੂਟੀਆਂ ਜਿਹੜੀਆਂ ਹੈਗੀਆਂ ਕੱਢੀਆਂ ਗਈਆਂ, ਕਿਉਂਕਿ ਖੋਲ੍ਹਣ ਦੇ ਵੇਲੇ ਸ਼ਾਇਦ ਕੋਈ ਜ਼ਿਆਦਾ ਟਾਈਮ ਲੱਗ ਸਕਦਾ ਸੀਗਾ। ਮਹਿੰਦਰ ਜੀ ਸਾਡੇ ਨਾਲ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
Punjabi lok channel 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕਿ ਚੋਰੀ ਦੀ ਜਿਹੜੀ ਵਾਰਦਾਤ ਹੋਈ ਹੈ, ਅਕਸਰ ਹੀ ਜਿਹੜਾ ਅਬੋਹਰ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਜਿਹੜੀਆਂ ਬਹੁਤ ਹੋ ਰਹੀਆਂ ਹੈਗੀਆਂ। ਤੁਹਾਡੇ ਆਫਿਸ ਦੇ ਵਿੱਚ ਵੀ ਇੱਥੇ ਜਿਹੜੀ ਚੋਰੀ ਹੋਈ ਕਿ ਹਾਂ, ਕੀ ਹੋਈ ਕੀ, ਕਦੋਂ ਤੁਹਾਨੂੰ ਪਤਾ ਲੱਗਿਆ ਸਾਰਾ?
ਚਾਰ ਪੰਜ ਵਾਰੀ, ਚਾਰ ਪੰਜ ਵਾਰੀ ਹੋਈ ਹੈ। ਔਰ ਇਹ ਪਹਿਲੇ ਤਾਂ ਅੱਜ ਤੋਂ 2-3 ਮਹੀਨੇ ਪਹਿਲੇ ਆਏ ਹੈ, ਉਹ ਬਾਥਰੂਮ 'ਚ ਘੁਸੇ ਹੈ, ਬਾਥਰੂਮ 'ਚ ਟੂਟੀਆਂ ਵਗੈਰਾ ਲੈ ਕੇ ਚਲੇ ਗਏ। ਅਸੀਂ ਇਗਨੋਰ ਕਰਤਾ ਵੀ ਚਲੋ ਕੋਈ ਲੈ ਗਿਆ ਹੋਣਾ, ਮਗਰ ਫਿਰ ਮਹੀਨੇ ਬਾਅਦ ਫਿਰ ਆਏ ਹੈ, ਫਿਰ ਅੰਦਰ ਬਾਥਰੂਮ 'ਚੋਂ ਲੈ ਕੇ ਗਏ ਹੈ। ਉਦੋਂ ਅਸੀਂ PCR ਨੂੰ ਫੋਨ ਕੀਤਾ, ਕੋਈ ਸੁਣਾਈ ਨਹੀਂ ਹੋਈ। ਉਦੋਂ ਫਿਰ ਬਚ ਗਿਆ ਸੀ ਉਹ। ਅੱਜ ਚੌਥੀ ਦਫਾ ਸਮਝ ਲਓ ਵੀ ਉਹ ਸ਼ੀਸ਼ਾ ਤੋੜ ਕੇ ਅੰਦਰ ਆਇਆ ਹੈ। ਇਹ ਤਾਂ ਸਾਡੀ ਨਸੀਬ ਚੰਗੇ ਸੀ ਵੀ ਸਵੇਰੇ 7 7:30 ਵਜੇ ਉਹ ਘੁਸਿਆ ਹੈ ਤੇ ਸਾਹਮਣੇ ਗੁਆਂਢੀਆਂ ਨੇ ਵੇਖ ਲਿਆ ਸ਼ੀਸ਼ਾ ਤੋੜ ਕੇ ਅੰਦਰ। ਜਦੋਂ ਠਾਂ ਦੀ ਆਵਾਜ਼ ਆਈ ਹੈ, ਉਹ ਬਾਹਰ ਹੀ ਖੜੋਤੇ ਰਹੇ ਇੱਕ ਘੰਟਾ। ਉਹ ਇੱਕ ਘੰਟਾ ਇਹ ਵੇਟ ਕਰਕੇ ਉਹ ਟੂਟੀਆਂ ਜਦੋਂ ਤੋੜ ਕੇ ਦੀਵਾਰ ਦੇ ਉੱਤੋਂ ਫਾਂਦਣ ਲੱਗੇ ਨਾ, ਤਾਂ ਇਹਨਾਂ ਨੇ ਫੜ ਲਿਆ ਗਲੀ ਵਾਲਿਆਂ ਨੇ। ਫਿਰ ਮੈਨੂੰ ਬੁਲਾਇਆ ਵੀ ਐਵੇਂ ਐਵੇਂ ਤੁਹਾਡੇ ਨੁਕਸਾਨ ਹੋ ਗਿਆ।
ਉਹਨਾਂ ਨੂੰ ਸ਼ੱਕ ਹੋ ਗਿਆ ਹੋਣਾ ਕਿ ਮਤਲਬ ਕੋਈ ਵਾਕਈ ਕੋਈ ਚੋਰ ਹੈਗਾ, ਕਿਉਂਕਿ ਗੇਟ ਖੋਲ੍ਹ ਕੇ ਆਂਦਾ, ਜੇਕਰ ਤੁਸੀਂ ਆ ਜਾਂ ਤੁਹਾਡਾ ਕੋਈ ਬੰਦਾ ਜਿਹੜਾ ਆਂਦਾ
ਹਾਂ, ਵੀ ਕੋਈ ਨਾ ਕੋਈ ਅੰਦਰ ਘੁਸਿਆ ਹੈ। ਹਾਂ, ਇਹ ਦੀਵਾਰ ਤੋਂ ਹੀ ਆਇਆ ਉਹ। ਇਹਨਾਂ ਨੂੰ ਪੜੋਸੀਆਂ ਨੂੰ ਸ਼ੱਕ ਹੋ ਗਿਆ ਵੀ ਅੰਦਰ ਆਵਾਜ਼ ਆਈ ਹੈ ਤਾਂ ਕੋਈ ਨਾ ਕੋਈ ਹੈ ਅੱਜ। ਇਹ ਤਾਂ ਗਨੀਮਤ ਹੈ ਵੀ ਸਾਡਾ ਕੋਈ ਮਾਲ ਨਹੀਂ ਸੀ ਇੰਨਾ ਲੰਮਾ ਚੌੜਾ, ਇਹ ਟੂਟੀਆਂ ਟਾਟੀਆਂ ਹੀ ਤੋੜ ਕੇ ਲੈ ਕੇ ਗਿਆ ਆ। ਤੇ ਫਿਰ ਉਹਨੂੰ ਫੜਿਆ ਹੋਇਆ ਸੀ। ਅਸੀਂ ਪੁਲਿਸ ਨੂੰ ਫੋਨ ਕੀਤਾ, ਘੰਟੇ ਡੇਢ ਘੰਟੇ ਦੇ ਬਾਅਦ ਪੁਲਿਸ ਆਈ ਹੈ, ਉਹ ਲੈ ਕੇ ਚਲੀ ਗਈ।
ਘੰਟੇ ਡੇਢ ਘੰਟੇ ਬਾਅਦ।
ਡੇਢ ਘੰਟੇ ਬਾਅਦ।
ਕਿੰਨੀ ਦੂਰ ਹੈ ਇੱਥੋਂ ਥਾਣਾ ਜਿਹੜਾ?
ਥਾਣਾ ਇੱਥੋਂ ਸਮਝ ਲਓ ਵੀ ਕੋਈ ਕਿਲੋਮੀਟਰ ਹੋਣਾ ਮੁਸ਼ਕਿਲ ਨਾਲ।
ਅੱਛਾ, 1 ਕਿਲੋਮੀਟਰ ਜਿਹੜਾ ਦੂਰ ਥਾਣਾ ਹੈ, ਲੇਕਿਨ ਆਉਣ ਵੇਲੇ ਜਿਹੜਾ ਹੈਗਾ ਘੰਟੇ ਤੋਂ ਵੀ ਡੇਢ ਘੰਟਾ ਲੱਗ ਗਿਆ।
ਹਾਂ, ਘੰਟਾ ਡੇਢ ਘੰਟਾ ਲੱਗਿਆ। ਹਾਂ, ਬਸ ਉਸ ਦੇ ਬਾਅਦ ਫਿਰ ਅਸੀਂ ਮੈਡਮ ਫਾਜ਼ਿਲਕਾ ਮਿਲ ਕੇ ਆਏ ਹਾਂ ਐਸਐਸਪੀ ਸਾਹਿਬ ਨੂੰ। ਉਹਨਾਂ ਨੇ ਬਹੁਤ ਚੰਗਾ ਰਿਸਪੌਂਸ ਦਿੱਤਾ ਸਾਨੂੰ। ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਵੀ ਉਹਨਾਂ ਨੇ ਸਾਡੀ ਸੁਣਾਈ ਕਰਕੇ ਤੇ ਨਾਲ ਦੀ ਨਾਲ ਉਹਨੂੰ ਅੰਦਰ ਕਰਤਾ। ਉਹਦਾ ਮੈਡੀਕਲ ਜੋ ਵੀ ਇਹਨਾਂ ਦਾ ਸਿਸਟਮ ਹੈ ਉਹ ਕਰਕੇ ਤੇ ਉਹਨੂੰ ਅੰਦਰ ਕਰਵਾਤਾ।
ਕੀ ਇੱਥੋਂ ਜਦੋਂ ਦਾਖਲ ਹੋਇਆ ਜਿਹੜਾ, ਤੇ ਉਸ ਤੋਂ ਬਾਅਦ ਫਿਰ ਕਿੱਥੇ ਗਿਆ ਪਹਿਲਾਂ ਜਿਹੜਾ?
ਇਹ ਕਿਚਨ 'ਚ ਇਹਨਾਂ ਨੇ ਟੂਟੀਆਂ ਤੋੜੀਆਂ। ਇਹ ਕਿਚਨ 'ਚ ਤਿੰਨ ਟੂਟੀਆਂ ਲੱਗੀਆਂ ਹੋਈ ਸੀ, ਉਹ ਤੋੜੀਆਂ। ਬਾਥਰੂਮ ਦੀ ਤੋੜੀ, ਇੱਕ ਬਾਹਰ ਦਾ ਬਾਥਰੂਮ ਹੈ, ਉਸ ਤੇ ਵੀ ਪਹਿਲੇ ਵੀ ਲੈ ਜਾ ਚੁੱਕੇ। ਇਹ ਦੋ ਟੂਟੀਆਂ ਬਾਕੀ ਬਚੀ ਹੋਈ ਸੀ, ਉਹ ਵੀ ਤੋੜਤੀਆਂ ਉਹਨੇ।
ਪਹਿਲਾਂ ਵੀ ਜਿਹੜਾ ਹੈ ਇਸੇ ਤਰ੍ਹਾਂ ਜਿਹੜੀਆਂ ਹੈਗੀਆਂ ਟੂਟੀਆਂ ਜਿਹੜੀਆਂ
ਹਾਂ, ਉਹਨੇ ਇਹ ਨਹੀਂ ਕਹਿ ਸਕਦੇ ਵੀ ਇਹੀ ਸੀ ਕਿ ਹੋਰ ਕੋਈ ਸੀ।
ਹੋਰ ਕੋਈ ਸੀ।
ਹਾਂ, ਮਗਰ ਅੱਜ ਇਹ ਮੌਕੇ ਤੇ ਫੜਿਆ ਗਿਆ ਤਾਂ ਸਾਨੂੰ ਤਾਂ ਇਹੋ ਲੱਗਦਾ ਨਾ ਵੀ ਇਹੀ ਹੀ ਸੀ ਬਾਰ-ਬਾਰ।
ਇਸ ਕਰਕੇ ਅੱਜ ਉਹਨੂੰ ਜਿਹੜਾ ਹੈ।
ਜਿਸ ਤਰ੍ਹਾਂ ਦੇ ਨਾਲ ਸ਼ੀਸ਼ਾ ਤੋੜ ਕੇ ਜਿਹੜਾ ਅੰਦਰ ਦਾਖਲ ਹੋਇਆ ਹੈ, ਲੱਗਦਾ ਕਿ ਸ਼ਾਇਦ ਇਹ ਨਾ ਹੋਵੇ, ਇਹਦੇ ਨਾਲ ਦਾ ਹੀ ਹੋਰ ਕੋਈ ਹੋਵੇ, ਕਿਉਂਕਿ ਜੇਕਰ ਉਹ ਪਹਿਲਾਂ ਲੈ ਕੇ ਗਏ।
ਕੋਸ਼ਿਸ਼ ਤਾਂ ਕਰਦਾ ਸੀ, ਮਗਰ ਜਦੋਂ ਗਲੀ 'ਚ ਭੀੜ ਭੜੱਕਾ ਹੁੰਦਾ ਹੈ, ਉਹ ਚੁੱਪ ਕਰ ਗਿਆ। ਨਾਲੇ ਉਹ ਦੱਸਦਾ ਵੀ ਮੈਂ ਨਸ਼ੇ ਕਰਕੇ ਤੋੜੀ ਹੈ। ਉਹਨੇ ਸਪਸ਼ਟ ਦੱਸਤਾ ਵੀ ਫਲਾਣੇ ਕਬਾੜੀਆਂ ਨੂੰ ਵੇਚਦਾ ਮੈਂ, ਦਿਖੜੇ ਨੂੰ ਵੇਚਦਾ, ਇਹ ਸਾਰੀ ਗੱਲਾਂ ਦੱਸੀਆਂ ਉਹਨੇ।
ਅੱਛਾ, ਇਹ ਸਮਾਨ ਜਿਹੜਾ ਲੈ ਜਾ ਕੇ ਕਬਾੜੀਆਂ ਨੂੰ ਵੇਚ
ਕਬਾੜੀਆਂ ਨੂੰ ਵੇਚਦਾ ਹੈ। ਉਹਨੇ ਇੰਜੈਕਸ਼ਨ ਵੀ ਆਪਦੀ ਜੇਬ ਚੋਂ ਕੱਢ ਕੇ ਦਿਖਾਇਆ ਵੀ ਇਹ ਮੈਂ ਇੰਜੈਕਸ਼ਨ ਲਾਨਾ। ਮੈਂ ਕਿਹਾ, ਬੇਟਾ, ਟੂਟੀ 1000 ਰੁਪਏ ਦੀ ਹੈ, ਤੂੰ ਵੇਚਦਾ ਕਿੰਨੇ ਦੀ ਹੈ? ਕਹਿੰਦਾ 100, 100, 100, 500 ਜੋ ਵੀ ਮਿਲ ਜਾਂਦਾ ਸਾਨੂੰ, ਅਸੀਂ ਟੂਟੀ ਚਿੱਟਾ ਵੇਚ ਖਾਨਾ ਮੈਂ। ਮੈਂ ਕਿਹਾ, ਚਿੱਟਾ ਕਿੱਥੋਂ ਲਿਆਂਦਾ? ਕਹਿੰਦਾ ਆਮ ਮਿਲਦਾ ਹੈ। ਚਿੱਟਾ ਆਮ ਮਿਲਦਾ ਕਹਿੰਦਾ।
ਬੜੀ ਹੈਰਾਨੀ ਦੀ ਗੱਲ ਹੈ ਕਿ ਮਤਲਬ ਇੱਕ ਪਾਸੇ ਜਿਹੜਾ ਹੈਗਾ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਜਿਹੜੀ ਹੈਗੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਰਕਾਰ ਜਿਹੜੀ ਹੈ ਉਪਰਾਲੇ ਕਰ ਰਹੀ ਹੈ, ਪੁਲਿਸ
ਭਾਈ ਸਾਹਿਬ ਨੇ ਵੇਖਿਆ ਸੀ। ਹਾਂ, ਇਹ ਕੁਦਰਤੀ ਆ ਗਏ ਮੌਕੇ ਤੇ। ਇਹਨਾਂ ਨੇ ਜਿਹੜਾ ਹੈ ਵੇਖ ਕੇ ਤੇ ਮੈਨੂੰ ਆਵਾਜ਼ ਮਾਰੀ ਹੈ, ਫੋਨ ਕੀਤਾ ਤੇ ਮੈਂ ਆ ਗਿਆ ਫਿਰ।
ਕੀ ਲੱਗਦਾ ਕਿ ਮਤਲਬ ਹਾਲਾਤ ਜਿਹੜੇ ਮਾੜੇ ਹੁੰਦੇ ਜਾ ਰਹੇ ਨੇ?
ਦੇਖੋ ਜੀ, ਪ੍ਰਸ਼ਾਸਨ ਬਹੁਤ ਸਖਤੀ ਦਾ ਬਹੁਤ ਕਰਦਾ ਹੈ, ਮਗਰ ਉਹਨਾਂ ਦੇ ਹੱਥ ਵੱਸ ਕੋ ਨਹੀਂ। ਕੋਸ਼ਿਸ਼ ਬਹੁਤ ਕਰਦੇ ਆ ਉਹ, ਇਹ ਨਹੀਂ ਹੈ ਵੀ ਨਹੀਂ ਕਰਦੇ ਕੋਸ਼ਿਸ਼, ਮਗਰ ਕੋਈ ਨਾ ਕੋਈ ਸਿਫਾਰਿਸ਼ ਹੈ ਜੀ ਪਹੁੰਚ ਜਾਂਦੀ ਹੈ, ਕਦੇ ਕੁਛ ਕਦੇ ਕੁਛ, ਬਸ ਇਹ ਸਿਸਟਮ ਚੱਲ ਰਿਹਾ ਹੈ। ਇੱਕ ਤਾਂ ਸਭ ਤੋਂ ਪਹਿਲੇ ਤਾਂ ਇਹ ਨਸ਼ਿਆਂ ਤੇ ਰੋਕ ਲਾਉਣ ਨਾ, ਇਹ ਚੋਰੀ ਚਾਰੀ ਸਭ ਬੰਦ ਹੋ ਜਾਊਗੀ। ਮੇਨ ਤਾਂ ਨਸ਼ੇ ਦੀ ਹੈ, ਨਸ਼ੇ ਦਾ ਅਬੋਹਰ ਅੱਡਾ ਬਣ ਚੁੱਕਿਆ।
ਇਹ ਨਸ਼ੇ ਦਾ ਹੀ ਕਾਰਨ ਹੈ ਕਿ ਮਤਲਬ ਨੁਕਸਾਨ ਜਿਹੜਾ ਹੈਗਾ ਤੁਹਾਡਾ ਮੇਰੇ ਖਿਆਲ ਚ 15 ਤੋਂ 20 ਹਜ਼ਾਰ ਰੁਪਏ ਦਾ ਕਰ ਗਏ, ਮਿਲੇਗਾ ਜਿਹੜਾ 500 ਹਜ਼ਾਰ ਰੁਪਏ, ਤੇ ਉਹਦੇ ਨਾਲ ਜਿਹੜਾ ਉਹਨਾਂ ਕਿ ਇੱਕ ਵਾਰੀ ਉਹਨਾਂ ਨੂੰ ਨਸ਼ੇ
ਇਹ ਨਸ਼ੇ ਹਾਂ, ਨਸ਼ੇ ਕਰਕੇ, ਨਸ਼ੇ ਕਰਕੇ।
ਹਾਂ, ਇਹ ਵੀ ਪਤਾ ਲੱਗਿਆ ਕਿ ਤੁਹਾਡੇ ਰਿਸ਼ਤੇਦਾਰ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਹੈ ਅਰਵਿੰਦ ਕੇਜਰੀਵਾਲ ਜੀ।
ਚਲੋ, ਉਹ ਤਾਂ ਭਰਾ ਲੱਗਦਾ ਮੇਰਾ, ਨਸੀਬ ਹੈ, ਮੇਰੇ ਮਾਮਾ ਜੀ ਦਾ ਮੁੰਡਾ ਹੈ, ਮਗਰ ਅਸੀਂ ਉਹਨਾਂ ਤੋਂ ਕੋਈ ਵੀ ਇੰਟਰਫੇਅਰ ਨਹੀਂ। ਹਾਂ, ਅਸੀਂ ਕੋਈ ਪਾਰਟੀਬਾਜੀ ਜੇ ਨਹੀਂ, ਅਸੀਂ ਆਪਣੇ ਬਿਜ਼ਨਸ ਤੋਂ ਇੰਨੇ ਬਿਜ਼ੀ ਹੈਗੇ ਆ ਵੀ ਸਾਨੂੰ ਕੋਈ ਗੱਲਬਾਤ ਕਰਨ ਦਾ ਹੀ ਮੌਕਾ ਨਹੀਂ ਮਿਲਦਾ।
ਹੈਰਾਨੀ ਹੁੰਦੀ ਹੈ ਜੇਕਰ ਮਤਲਬ ਮੁੱਖ ਮੰਤਰੀ ਦੇ ਜਿਹੜੇ ਬ੍ਰਦਰ ਹੈ ਉਹਨਾਂ ਦੇ ਚੋਰੀ ਹੁੰਦੀ ਹੈ, ਤਾਂ ਇੱਥੋਂ ਪਤਾ ਲੱਗਦਾ ਕਿ ਅਮਨ ਕਾਨੂੰਨ ਦੀ ਜਿਹੜੀ ਹੈ ਸਥਿਤੀ ਕੀ ਹੈ।
ਬਸ ਹੁਣ ਐਵੇਂ ਹੀ ਹੈ ਵੀ ਜੋ ਸਿਸਟਮ ਚੱਲ ਰਿਹਾ ਠੀਕ ਹੈ, ਅੱਖ ਮਿਚ ਕੇ ਵੇਖ ਰਹੇ ਹਾਂ ਅਸੀਂ ਤਾਂ, ਜੋ ਚੱਲ ਰਿਹਾ ਠੀਕ ਹੈ ਬਸ। ਹਾਂਜੀ।
ਇੱਥੇ ਜਿਹੜੇ ਚਸ਼ਮਦੀਦ ਵੀ ਹੈ, ਜਿਹੜੇ ਇੱਥੇ ਮੌਕੇ ਤੇ ਜਿਹੜੇ ਮੌਜੂਦ ਸੀਗੇ, ਉਹਨਾਂ ਵੱਲੋਂ ਜਿਹੜਾ ਹੈਗਾ ਦੇਖਿਆ ਗਿਆ ਸੀਗਾ ਤੇ ਇਹਨਾਂ ਨੂੰ ਸ਼ੱਕ ਹੋਇਆ ਸੀਗਾ ਕਿ ਜਿਹੜੇ ਮਹਿੰਦਰ ਜੀ ਹੈਗੇ ਉਹਨਾਂ ਦਾ ਕੋਈ ਪਰਿਵਾਰ ਦਾ ਮੈਂਬਰ ਨਹੀਂ ਹੈ, ਉਹਨਾਂ ਦਾ ਕੋਈ ਮੁਲਾਜ਼ਮ ਨਹੀਂ ਹੈ, ਵਾਕਈ ਕੋਈ ਹੋ ਸਕਦਾ ਅੰਦਰ ਜੋ ਕੋਈ ਖੜਕਾ ਆ ਰਿਹਾ ਤਾਂ ਚੋਰ ਹੋ ਸਕਦਾ ਹੈ। ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਪ੍ਰਦੀਪ ਲਾਹੋਟੀ ਹੈ ਜੀ। ਔਰ ਜਦੋਂ ਆ ਖੜਕਾ ਹੋਇਆ ਸੀਸਾ ਟੁੱਟਣ ਦਾ, ਤਾਂ ਮੈਂ ਮਹਿੰਦਰ ਨੂੰ ਫੋਨ ਲਾਇਆ ਤਾਂ ਮਹਿੰਦਰ ਦਾ ਫੋਨ ਬਿਜੀ ਆ ਰਿਹਾ ਸੀ। ਫਿਰ ਮੈਂ ਤੇ ਬਾਹਰ ਖੜਾ ਉਹਦੀ ਇੰਤਜ਼ਾਰ ਕਰ ਰਿਹਾ। ਮੈਂ ਕਿਹਾ ਬਿੱਲੀ, ਕੁੱਤਾ, ਕੋਈ ਆਦਮੀ ਕੋਈ ਵੀ ਹੋਊਗਾ ਤਾਂ ਨਿਕਲੂਗਾ ਤਾਂ ਸਹੀ। ਇੰਨੀ ਦੇਰ 'ਚ 15-20 ਮਿੰਟ ਬਾਅਦ ਬੰਦਾ ਕੁੱਦਿਆ।
ਅੱਛਾ।
ਉਹ ਮੈਂ ਪਕੜਨ ਦੀ ਕੋਸ਼ਿਸ਼ ਕੀਤੀ, ਮੇਰਾ ਹੱਥ ਛੁਡਾਤਾ, ਮੈਂ ਚੋਰ ਚੋਰ ਕੀਤਾ ਤਾਂ ਅੱਗੇ ਨਾਕਾ ਲੱਗ ਗਿਆ। ਸਾਡੇ ਬੰਦਿਆਂ ਨੇ ਪਕੜ ਲਿੱਤਾ। ਫਿਰ ਮਹਿੰਦਰ ਹੋਰਾਂ ਨੂੰ ਬੁਲਾ ਲਿੱਤਾ ਜਦ।
ਇਹ ਫਿਰ ਇੱਥੋਂ ਵਾਪਿਸ ਜਿਹੜਾ ਹੈਗਾ, ਜਿੱਥੋਂ ਇਹਨੇ ਸ਼ੀਸ਼ਾ ਤੋੜਿਆ ਸੀ, ਉੱਥੋਂ ਹੀ ਵਾਪਿਸ ਗਿਆ ਕੰਧ ਟੱਪ ਕੇ ਜਿੱਥੋਂ ਚੜ੍ਹਿਆ ਸੀ?
ਹਾਂ, ਉੱਥੋਂ ਹੀ ਵਾਪਸ ਗਏ।
ਅੱਛਾ, ਤੁਸੀਂ ਉਹਨੂੰ ਵੇਟ ਕਰਦੇ ਰਹੇ ਕਿ ਜਦੋਂ ਬਾਹਰ ਆਊਗਾ ਅਸੀਂ ਫੜਾਂਗੇ?
ਹਾਂ, ਬਾਹਰ ਆਊਗਾ ਤਾਂ ਫੜਾਂਗੇ, ਕੁੱਤਾ ਹੋਊਗਾ, ਬਿੱਲੀ ਹੋਊਗੀ, ਕੀ ਚੀਜ਼ ਹੈ, ਪਤਾ ਲੱਗੇ ਕੀ ਹੈ।
ਪਤਾ ਲੱਗ ਜਾਏਗਾ।
ਤਾਂ ਦਿਖਿਆ ਬੰਦਾ ਸੀ।
ਅੱਛਾ, ਇਸ ਦੌਰਾਨ ਤੁਸੀਂ ਲੋਕ ਵੀ ਜਿਹੜੇ ਹੈਗੇ ਪਹਿਲਾਂ ਇਕੱਠੇ ਕਰ ਲਏ?
ਬੰਦੇ ਜਦੋਂ ਮੇਰਾ ਹੱਥ ਛੁਡਾ ਕੇ ਭੱਜਿਆ, ਜਦ ਮੈਂ ਆਵਾਜ਼ ਮਾਰੀ ਚੋਰ ਚੋਰ ਚੋਰ, ਤਾਂ ਅੱਗੇ ਬੰਦੇ ਖੜੇ ਹੋ ਕੇ ਪਕੜਿਆ ਉਹਨੂੰ।
ਕਿੰਨੀ ਕੁ ਉਮਰ ਦਾ ਸੀ ਉਹ?
ਆਈ ਹੋਣਾ ਮੈਂ ਕਿਹਾ 24-25 ਸਾਲ ਦਾ।
ਅੱਛਾ, ਤੇ ਕਿੰਨੇ ਕੁ ਵਜੇ ਦੀ ਜਿਹੜੀ ਘਟਨਾ ਜਿਹੜੀ ਹੈਗੀ ਆ, ਜਦੋਂ ਤੁਹਾਨੂੰ ਪਤਾ ਲੱਗਿਆ ਜਾਂ ਜਦੋਂ ਪਕੜਿਆ?
ਅਬ ਆ 7:30 7:45 ਵਜੇ ਦਾ ਟਾਈਮ ਹੈ।
ਸਵੇਰੇ ਹੀ?
ਹਾਂ, ਸਵੇਰੇ।
ਮਤਲਬ ਉਸ ਵੇਲੇ ਤਾਂ ਮਤਲਬ ਹਰੇਕ ਹੁੰਦਾ ਕਿ ਕੋਈ ਆ ਰਿਹਾ ਹੁੰਦਾ ਹੈ ਘਰੋਂ ਜਾਂ ਕੋਈ ਸੈਰ ਕਰਕੇ ਆ ਰਿਹਾ ਹੁੰਦਾ ਹੈ, ਲੋਕ ਜਿਹੜੇ ਇੰਨੇ ਤੇ ਲੱਗਦਾ ਨਹੀਂ ਕਿ ਬੜੀ ਹੈਰਾਨੀ ਦੀ ਗੱਲ ਹੈ ਕਿ ਮਤਲਬ ਦਿਨ ਦਿਹਾੜੇ ਇਸ ਤਰ੍ਹਾਂ ਦਾ ਕੋਈ ਕੰਮ ਕਰਦਾ ਹੈ।
ਹੈਰਾਨੀ ਦੀ ਗੱਲ ਹੀ ਹੈ, ਬਹੁਤ ਮਾੜੀ ਗੱਲ ਹੈ ਜੀ। ਇਹਨਾਂ ਦਾ 20,000 ਦਾ ਨੁਕਸਾਨ ਹੋ ਗਿਆ, ਉਹਨੂੰ ਸਿਰਫ 500 ਰੁਪਈਆ ਹੀ ਮਿਲਣਾ ਸੀ। ਨਸ਼ਾ ਕਰਕੇ, ਨਸ਼ਾ ਕਰਕੇ ਹੀ, ਨਸ਼ਾ ਕਰਕੇ ਹੀ ਹੈ।
ਪਰ ਉਹਨੇ ਇਹ ਨਸ਼ਾ ਕਰਕੇ, ਹਾਂ। ਸੋ ਤੁਹਾਨੂੰ ਇੱਕ ਵਾਰੀ ਤਸਵੀਰਾਂ ਫੇਰ ਦਿਖਾ ਦਿੰਦੇ ਹੈਗੇ। ਅਸੀਂ ਉਸੇ ਥਾਂ ਤੇ ਖੜੇ ਹਾਂ, ਘਟਨਾ ਵਾਲੀ ਥਾਂ ਤੇ, ਜਿੱਥੇ ਅੱਜ ਸਵੇਰੇ ਅਬੋਹਰ ਦੇ ਵਿੱਚ ਹੈ ਇੱਕ ਚੋਰ ਜਿਹੜਾ ਹੈਗਾ ਕੰਧ ਟੱਪ ਕੇ ਅੰਦਰ ਦਾਖਲ ਹੁੰਦਾ ਹੈ, ਸ਼ੀਸ਼ਾ ਜਿਹੜਾ ਤੋੜ ਕੇ ਅੰਦਰ ਪਹੁੰਚਦਾ ਹੈਗਾ। ਅੰਦਰ ਪਹੁੰਚਣ ਤੋਂ ਬਾਅਦ ਉਸ ਵੱਲੋਂ ਜਿੰਨਾ ਵੀ ਜਿਹੜਾ ਹੈਗਾ, ਚਾਹੇ ਰਸੋਈ ਹੈਗੀ ਜਾਂ ਵਾਸ਼ ਬੇਸਿਨ ਹੈਗੇ, ਜਿਹੜੇ ਉੱਥੇ ਜਿਹੜੇ ਹੈਗੇ ਟੂਟੀਆਂ ਜਿਹੜੀਆਂ ਲੱਗੀਆਂ ਹੈਗੀਆਂ, ਉਹਨਾਂ ਨੂੰ ਜਿਹੜਾ ਹੈਗਾ ਖੋਲ੍ਹਿਆ ਜਾਂਦਾ, ਉਹਨਾਂ ਨੂੰ ਤੋੜ ਕੇ ਜਿਹੜਾ ਖੋਲ੍ਹਿਆ ਜਾਂਦਾ ਹੈਗਾ, ਤਾਂ ਜੋ ਉਹਨਾਂ ਨੂੰ ਵੇਚ ਕੇ ਜਿਹੜਾ ਹੈਗਾ ਉਹ ਆਪਣੇ ਨਸ਼ੇ ਦੀ ਜਿਹੜੀ ਹੈ ਪੂਰਤੀ ਕਰ ਸਕੇ। ਸੋ ਹਾਲਾਤ ਜਿਹੜੇ ਹੈਗੇ ਬੇਹੱਦ ਜਿਹੜੇ ਮਾੜੇ ਹੈ। ਚੋਰੀ, ਡਕੈਤੀ, ਲੁੱਟਪੱਟ ਜਿਹੜੀ ਹੈਗੀ, ਇਸ ਤੋਂ ਕਰਕੇ ਜਿਹੜੇ ਲੋਕ ਜਿਹੜੇ ਕਾਫੀ ਜਿਹੜੇ ਹੈਗੇ ਦਹਿਸ਼ਤ ਦੇ ਵਿੱਚ ਹੈ, ਡਰੇ ਹੋਏ ਹੈ। ਸੋ ਅਜਿਹੇ ਦੇ ਵਿੱਚ ਅੰਦਾਜ਼ਾ ਲਾਇਆ ਜਾ ਸਕਦਾ ਹੈਗਾ ਕਿ ਦਿੱਲੀ ਦੇ ਜਿਹੜੇ ਮੁੱਖ ਮੰਤਰੀ ਹੈਗੇ Arvind Kejriwal, ਉਹਨਾਂ ਦੇ ਰਿਸ਼ਤੇਦਾਰ ਦੇ ਘਰ ਜੇਕਰ ਇਸ ਤਰ੍ਹਾਂ ਦੀ ਕੋਈ ਘਟਨਾ ਹੁੰਦੀ ਹੈ ਤਾਂ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਵਿਵਸਥਾ ਕਿਸ ਤਰ੍ਹਾਂ ਦੀ ਹੋਵੇਗੀ। ਅਵਤਾਰ ਗਿੱਲ, punjabi lok channel, ਅਬੋਹਰ।